ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਜੀਵਨ ਸਾਥੀ ਵਿਦੇਸ਼ ਵਿੱਚ ਹੋਵੇ ਤਾਂ ਉਹਦੇ ਬਿਨਾਂ ਜੀਣਾ ਬਹੁਤ ਔਖਾ। ਜਦੋਂ ਪਤਾ ਲੱਗਦਾ ਵੀ ਪਤਨੀ ਵਿਦੇਸ਼ ਵਿੱਚੋਂ ਆ ਰਹੀ ਹੈ ਤੇ ਬਾਈ ਜਾ ਕੇ ਪਤਨੀ ਦਾ ਫੁੱਲਾਂ ਦੇ ਨਾਲ ਸਵਾਗਤ ਕਰਦਾ। ਪਤਨੀ ਆਪਣੇ ਪਤੀ ਨੂੰ ਦੇਖੋ ਕਿੰਨੇ ਚਾਵਾਂ ਦੇ ਨਾਲ ਮਿਲਦੀ ਆ। ਦੋਸਤੋ, ਕਈ ਵਾਰ ਇਹੋ ਜਿਹੀਆਂ ਮਜਬੂਰੀਆਂ ਵੀ ਬਣ ਜਾਂਦੀਆਂ ਨੇ, ਆਪਣੇ ਪਰਿਵਾਰ ਨੂੰ ਛੱਡ ਕੇ ਵਿਦੇਸ਼ ਵਿੱਚ ਜਾਣਾ ਪੈਂਦਾ। ਆਪਣੇ ਪਤੀ ਦੇ ਸੁਪਨੇ ਪੂਰੇ ਕਰਨ ਦੇ ਲਈ ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਪੂਰੇ ਹੁੰਦੇ ਨੇ ਸੁਪਨੇ। ਦੋਨੇ ਜਾਣਿਆਂ 'ਚੋਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਸਮਝੇ ਤਾਂ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਦੋਸਤੋ, ਜੀਵਨ ਸਾਥੀ ਜ਼ਿੰਦਗੀ ਵਿੱਚ ਪਿਆਰ ਕਰਨ ਵਾਲਾ ਹੋਵੇ, ਇਹੋ ਜਿਹਾ ਜੀਵਨ ਸਾਥੀ ਹਰੇਕ ਮੁਸ਼ਕਲਾਂ ਦੇ ਵਿੱਚ ਨਾਲ ਖੜ੍ਹ ਜਾਂਦਾ, ਇਕੱਲਾਪਣ ਮਹਿਸੂਸ ਨਹੀਂ ਹੋਣ ਦਿੰਦਾ ਚੰਗਾ ਪਤੀ। ਮਾਂ ਪਿਓ ਧੀਆਂ ਨੂੰ ਜਿੱਥੇ ਵਿਆਹੁੰਦਾ, ਉੱਥੇ ਹੀ ਹੱਸ ਕੇ ਤੁਰ ਜਾਂਦੀਆਂ ਨੇ, ਕਦੇ ਵੀ ਦੁੱਖ ਨਹੀਂ ਦੱਸਦੀਆਂ ਆਪਣੇ ਮਾਂ ਪਿਓ ਨੂੰ। ਜੇ ਧੀਆਂ ਸੌਖੀਆਂ ਵੱਸਦੀਆਂ ਹੋਣ ਤਾਂ ਮਾਂ ਪਿਓ ਨੂੰ ਦੁੱਗਣੀ ਖੁਸ਼ੀ ਹੋ ਜਾਂਦੀ ਆ। ਮਾਂ ਪਿਓ ਆਪਣੀਆਂ ਧੀਆਂ ਦੀ ਫਿਰ ਵੀ ਫਿਕਰ ਕਰਦਾ ਰਹਿੰਦਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।